हां ਤੁਸੀਂ ਇੱਕ ਮੈਂ ਦੌਰ ਦੀ ਪਹਿਲਾਂ ਗੱਲ ਕੀਤੀ ਤੁਸੀਂ ਬਹੁਤ ਸਮਾਂ ਵੇਖਿਆ ਹੈ ਪੰਜਾਬੀ ਇੰਡਸਟਰੀ ਦੇ ਵਿੱਚ ਤਾਂ ਕੁਝ ਨਾ ਗਿਨੇ ਜੁਨੇ ਚਿਹਰੇ ਹੈਗੇ ਆ ਜੋ ਕਿਸੇ ਪਰਟੀਕੂਲਰ ਰੋਲ ਦੇ ਵਿੱਚ ਨਾ ਅਸੀਂ ਫਰੇਮ ਕਰ ਲੈਣੇ ਆ ਤੇ ਹੱਲੇ ਵੀ ਇਦਾਂ ਦਾ ਹੈਗਾ ਕਿ ਨਿਊ ਕਮਰਸ ਨੂੰ ਮੌਕਾ ਨਹੀਂ ਮਿਲਦਾ ਚਾਹੇ ਉਹ ਇੱਕ ਐਲ্ডার ਕੈਰੈਕਟਰ ਦੇ ਲਈ ਹੋਵੇ ਜਾਂ ਫਿਰ ਇੱਕ ਯੰਗ ਕੈਰੈਕਟਰ ਲਈ ਹੋਵੇ ਤੁਸੀਂ ਉਸ ਚੀਜ਼ ਨੂੰ ਕਿੱਦਾਂ ਵੇਖਦੇ ਹੋ ਬੇਟੇ ਇਹ ਹੈ ਨਾ ਇਹ ਇਹ ਲੋਕਾਂ ਨੂੰ ਬਹੁਤ ਬਹਿਮ ਹੈ ਸਾਡੇ ਤੋਂ ਪਹਿਲਾਂ ਸਾਡੇ ਤੇ ਆਉਣ ਤੋਂ ਪਹਿਲਾਂ ਜਦੋਂ ਧੀਰ ਮੈਡਮ ਹੁਣੇ ਕੰਮ ਕਰਦੇ ਸੀਗੇ ਸਾਡੇ ਕਦੇ ਮਨ 'ਚ ਨਹੀਂ ਇਹ ਆਇਆ ਇਹ ਨਾ ਆ ਵਧੀਆ ਕੁਐਸਚਨ ਕੀਤਾ ਤੁਸੀਂ ਇਹ ਧੀਰ ਮੈਡਮ ਬਹੁਤ ਚੱਲਿਆ ਹਾ ਟ੍ਰੈਂਡ ਵੀ ਆਹੀ ਚਿਹਰੇ ਉਹ ਕਰੈਕਟਰ ਦੀ ਇੱਕ ਡਿਮਾਂਡ ਹੁੰਦੀ ਆ ਅਸੀਂ ਬਟਾ ਜੇ ਤੁਹਾਨੂੰ ਲੱਗਦਾ ਵੀ ਉਹ ਥੋੜੇ ਚਿਹਰੇ ਆ ਤਾਂ ਮੰਗਰ ਆ ਰਹੇ ਨੇ ਇਸ ਸਮੇਂ ਇਨਕ ਰਿਸ਼ੀ ਮੈਡਮ ਰਿਸ਼ੀ ਮੈਡਮ ਲੌਂਗ ਦੇ ਲਿਸ਼ਕਾਰੇ ਤੋਂ ਬਾਅਦ 10 ਸਾਲ ਬੈਠੇ ਰਹੇ ਆ ਉਹਨਾਂ ਨੇ ਕੋਈ ਕੰਮ ਨਹੀਂ ਕਰਿਆ ਫਿਰ ਤਾਂ ਉਹ ਇਹੀ ਗਿਲਾ ਕਰਦੇ ਰਹਿੰਦੇ ਐ ਨਹੀਂ ਹੁੰਦਾ ਇੱਕ ਕੁਝ ਕੈਰੈਕਟਰ ਨਾ ਬਣੇ ਬਣਾਏ ਹੁੰਦੇ ਨੇ ਕੁਝ ਕੁਝ ਉਹ ਉਹ ਕੈਰੈਕਟਰ ਦੀ ਡਿਮਾਂਡ ਹੈ ਜਾਂ ਤਾਂ ਇਹ ਹੋਵੇ ਵੀ ਜੇ ਮੈਂ ਕੋਈ ਕੈਰੈਕਟਰ ਕਰ ਰਹੀ ਆਂ ਵੀ ਯਾਰ ਇਹ ਕੈਰੈਕਟਰ ਭੰਗੋ ਮੈਡਮ ਦਾ ਸੂਟ ਤਾਂ ਕਰਦਾ ਨਹੀਂ ਸ਼ਾਇਦ ਕੋਈ ਅਪਰੋਚ ਹੋਵੇ ਫਿਰ ਆਪਾਂ ਗਿਲਾ ਕਰ ਸਕਦੇ ਆਂ ਜੇ ਆਪਾਂ ਇਹ ਕਰ ਸਕਦੇ ਆਂ ਕਿ ਯਾਰ ਕੈਰੈਕਟਰ ਹਾਂ ਇਹਦੇ ਕਰਨ ਵਾਲਾ ਸੀ ਫਿਰ ਅਸੀਂ ਗਿਲਾ ਨਹੀਂ ਕਰ ਸਕਦੇ ਇਹ ਸਰਕਲ ਹੈ ਬਟੇ ਜਦੋਂ ਸਰਕਲ ਇੱਕ ਬਿੰਦੂ ਤੋਂ ਸ਼ੁਰੂ ਹੋ ਕੇ ਵੱਡਾ ਸਰਕਲ ਬਣਦਾ ਉਹਨੇ ਉੱਪਰ ਆਉਂਦੇ ਆਉਂਦੇ ਹੇਠਾਂ ਜਾਣਾ ਸਭ ਤੋਂ ਪਹਿਲਾਂ ਵੀ ਬੜੇ ਚਲੇ ਗਏ ਅਸੀਂ ਵੀ ਜਾ ਰਹੇ ਆਂ ਆਈ ਜਾਂਦੇ ਆ ਇਹ ਸਰਕਲ ਹੈ ਚੱਲੀ ਜਾਣਾ ਉਦਾਸ ਹੋਣ ਦੀ ਲੋੜ ਨਹੀਂ ਨਵਿਆਂ ਨੂੰ ਵੀ ਕਈ ਵਾਰੀ ਜਿਵੇਂ ਮੈਡਮ ਨੇ ਜੇ ਪਹਿਲਾ ਕੰਮ ਕਰ ਲਿਆ ਮੇਰੇ ਤੋਂ ਤੇ ਹੋ ਸਕਦਾ ਇਹਨਾਂ ਦੀ ਸਟਰਗਲ ਪਹਿਲਾਂ ਦੀ ਹੈ ਹਰ ਬੰਦੇ ਦੀ ਸਟਰਗਲ ਹੁੰਦੀ ਹੈ ਤੇ ਇਹ ਗਿਲੇ ਵਾਲੀ ਕੋਈ ਗੱਲ ਨਹੀਂ ਸਾਰੇ ਕੰਮ ਕਰ ਰਹੇ ਨੇ ਕੋਈ ਕੰਮ ਥੋੜਾ ਕਰ ਰਿਹਾ ਕੋਈ ਬਹੁਤਾ ਕਰ ਰਿਹਾ ਕੰਮ ਹਰ ਬੰਦਾ ਕਰ ਰਿਹਾ ਹੈ ਕਈ ਬੰਦੇ ਜਿਹੜੇ ਗਿਲੇ ਕਰ ਰਹੇ ਹੈ ਨਾ ਮੈਂ ਅੱਜ ਮੀਡੀਆ 'ਚ ਦੱਸ ਹੀ ਦਵਾਂ ਉਹ ਸੋਕੋ ਕੰਮ ਕਰ ਰਹੇ ਨੇ ਸ਼ਿਕਾਇਤ ਕਈਆਂ ਦੀ ਆਤ ਹੁੰਦੀ ਹੈ ਆਪਾਂ ਸ਼ਿਕਾਇਤਾਂ ਹੀ ਕਰੀ ਜਾਣੀਆਂ ਸ਼ਿਕਾਇਤਾਂ ਕਰਨ ਦੀ ਬਜਾਏ ਆਪਾਂ ਪੋਜ਼ਿਟਿਵ ਸੋਚੀਏ ਵਧੀਆ ਕੰਮ ਕਰੀਏ ਤਾਂ ਤੁਸੀਂ ਇੱਕ ਮੈਂ ਦੌਰ ਦੀ ਪਹਿਲਾਂ ਗੱਲ ਕੀਤੀ ਤੁਸੀਂ ਬਹੁਤ ਸਮਾਂ ਵੇਖਿਆ ਹੈ ਪੰਜਾਬੀ ਇੰਡਸਟਰੀ ਦੇ ਵਿੱਚ ਤਾਂ ਕੁਝ ਨਾ ਗਿਨੇ ਜੁਨੇ ਚਿਹਰੇ ਹੈਗੇ ਆ ਜੋ ਕਿਸੇ ਪਰਟੀਕੂਲਰ ਰੋਲ ਦੇ ਵਿੱਚ ਨਾ ਅਸੀਂ ਫਰੇਮ ਕਰ ਲੈਣੇ ਆ ਤੇ ਹੱਲੇ ਵੀ ਇਦਾਂ ਦਾ ਹੈਗਾ ਕਿ ਨਿਊ ਕਮਰਸ ਨੂੰ ਮੌਕਾ ਨਹੀਂ ਮਿਲਦਾ ਚਾਹੇ ਉਹ ਇੱਕ ਐਲਡਰ ਕੈਰੈਕਟਰ ਲਈ ਹੋਵੇ ਜਾਂ ਫਿਰ ਇੱਕ ਯੰਗ ਕੈਰੈਕਟਰ ਲਈ ਹੋਵੇ ਤੁਸੀਂ ਉਸ ਚੀਜ਼ ਨੂੰ ਕਿੱਦਾਂ ਵੇਖਦੇ ਹੋ ਬੇਟੇ ਇਹ ਹੈ ਨਾ ਇਹ ਇਹ ਲੋਕਾਂ ਨੂੰ ਬਹੁਤ ਬਹਿਮ ਹੈ ਸਾਡੇ ਤੋਂ ਪਹਿਲਾਂ ਸਾਡੇ ਤੇ ਆਉਣ ਤੋਂ ਪਹਿਲਾਂ ਜਦੋਂ ਧੀਰ ਮੈਡਮ ਹੁਣੇ ਕੰਮ ਕਰਦੇ ਸੀਗੇ ਸਾਡੇ ਕਦੇ ਮਨ 'ਚ ਨਹੀਂ ਇਹ ਆਇਆ ਇਹ ਨਾ ਆ ਵਧੀਆ ਕੁਐਸਚਨ ਕੀਤਾ ਤੁਸੀਂ ਇਹ ਧੀਰ ਮੈਡਮ ਬਹੁਤ ਚੱਲਿਆ ਹਾ ਟ੍ਰੈਂਡ ਵੀ ਆਹੀ ਚਿਹਰੇ ਉਹ ਕੈਰੈਕਟਰ ਦੀ ਇੱਕ ਡਿਮਾਂਡ ਹੁੰਦੀ ਆ ਅਸੀਂ ਬੇਟਾ ਜੇ ਤੁਹਾਨੂੰ ਆ ਲੱਗਦਾ ਵੀ ਉਹ ਥੋੜੇ ਚਿਹਰੇ ਆ ਤਾਂ ਮੰਗਰ ਆ ਰਹੇ ਨੇ ਇਹ ਸਮਾਂ ਇੰਨਾ ਰਿਸ਼ੀ ਮੈਡਮ ਐ ਰਿਸ਼ੀ ਮੈਡਮ ਲੌਂਗ ਦੇ ਲਸ਼ਕਾਰੇ ਤੋਂ ਬਾਅਦ 10 ਸਾਲ ਬੈਠੇ ਰਹੇ ਆ ਉਹਨਾਂ ਨੇ ਕੋਈ ਕੰਮ ਨਹੀਂ ਕਰਿਆ ਫਿਰ ਤਾਂ ਉਹ ਇਹੀ ਗਿਲਾ ਕਰਦੇ ਰਹਿੰਦੇ ਐ ਨਹੀਂ ਹੁੰਦਾ ਇੱਕ ਕੁਝ ਕੈਰੈਕਟਰ ਨਾ ਬਣੇ ਬਣਾਏ ਹੁੰਦੇ ਨੇ ਕੁਝ ਕੁਝ ਉਹ ਉਹ ਕੈਰੈਕਟਰ ਦੀ ਡਿਮਾਂਡ ਹੈ ਜਾਂ ਤਾਂ ਇਹ ਹੋਵੇ ਵੀ ਜੇ ਮੈਂ ਕੋਈ ਕੈਰੈਕਟਰ ਕਰ ਰਹੀ ਆਂ ਵੀ ਯਾਰ ਇਹ ਕੈਰੈਕਟਰ ਭੰਗੋ ਮੈਡਮ ਦਾ ਸੂਟ ਤਾਂ ਕਰਦਾ ਨਹੀਂ ਸ਼ਾਇਦ ਕੋਈ ਅਪਰੋਚ ਹੋਵੇ ਫਿਰ ਆਪਾਂ ਗਿਲਾ ਕਰ ਸਕਦੇ ਆਂ ਜੇ ਆਪਾਂ ਇਹ ਕਰ ਸਕਦੇ ਆਂ ਕਿ ਜੇ ਕੈਰੈਕਟਰ ਹਾਂ ਇਹਦੇ ਕਰਨ ਵਾਲਾ ਸੀ ਫਿਰ ਅਸੀਂ ਗਿਲਾ ਨਹੀਂ ਕਰ ਸਕਦੇ ਇਹ ਸਰਕਲ ਹੈ ਬਟੇ ਜਦੋਂ ਸਰਕਲ ਇੱਕ ਬਿੰਦੂ ਤੋਂ ਸ਼ੁਰੂ ਹੋ ਕੇ ਵੱਡਾ ਸਰਕਲ ਬਣਦਾ ਉਹਨੇ ਉੱਪਰ ਆਉਂਦੇ ਆਉਂਦੇ ਹੇਠਾਂ ਜਾਣਾ ਸਭ ਤੋਂ ਪਹਿਲਾਂ ਵੀ ਬੜੇ ਚਲੇ ਗਏ ਅਸੀਂ ਵੀ ਜਾ ਰਹੇ ਆਂ ਆਈ ਜਾਂਦੇ ਆ ਇਹ ਸਰਕਲ ਹੈ ਚੱਲੀ ਜਾਣਾ ਉਦਾਸ ਹੋਣ ਦੀ ਲੋੜ ਨਹੀਂ ਨਵਿਆਂ ਨੂੰ ਵੀ ਕਈ ਵਾਰੀ ਜਿਵੇਂ ਮੈਡਮ ਨੇ ਜੇ ਪਹਿਲਾ ਕੰਮ ਕਰ ਲਿਆ ਮੇਰੇ ਤੋਂ ਤੇ ਹੋ ਸਕਦਾ ਇਹਨਾਂ ਦੀ ਸਟਰਗਲ ਪਹਿਲਾਂ ਦੀ ਹੈ ਹਰ ਬੰਦੇ ਦੀ ਸਟਰਗਲ ਹੁੰਦੀ ਹੈ ਤੇ ਇਹ ਗਿਲੇ ਵਾਲੀ ਕੋਈ ਗੱਲ ਨਹੀਂ ਸਾਰੇ ਕੰਮ ਕਰ ਰਹੇ ਨੇ ਕੋਈ ਕੰਮ ਥੋੜਾ ਕਰ ਰਿਹਾ ਕੋਈ ਬਹੁਤਾ ਕਰ ਰਿਹਾ ਕੰਮ ਹਰ ਬੰਦਾ ਕਰ ਰਿਹਾ ਹੈ ਕਈ ਬੰਦੇ ਜਿਹੜੇ ਗਿਲੇ ਕਰ ਰਹੇ ਹਨ ਮੈਂ ਅੱਜ ਮੀਡੀਆ 'ਚ ਦੱਸ ਹੀ ਦਵਾਂ ਉਹ ਸਭ ਕੰਮ ਕਰ ਰਹੇ ਨੇ ਸ਼ਿਕਾਇਤ ਕੰਜਾਂ ਦੀ ਆਦਤ ਹੁੰਦੀ ਹੈ ਆਪਾਂ ਸ਼ਿਕਾਇਤਾਂ ਹੀ ਕਰੀ ਜਾਣੀਆਂ ਸ਼ਿਕਾਇਤਾਂ ਕਰਨ ਦੀ ਬਜਾਏ ਆਪਾਂ ਪੋਜ਼ਿਟਿਵ ਸੋਚੀਏ ਵਧੀਆ ਕੰਮ ਕਰੀਏ ਇਹੋ ਜਿਹੀ ਹੋਰ ਸ਼ੋਅਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ ਫਾਈਵ ਵੁੱਡ ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ